ਤਾਂ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਮੈਡੀਕਲ ਸਟੋਰ ਦੇ ਉੱਤੇ ਮੋਟਰਸਾਈਕਲ ਸਵਾਰਾਂ ਵੱਲੋਂ ਫਾਇਰਿੰਗ ਕਰ ਦਿੱਤੀ ਗਈ ਹੈ। ਤਾਂ ਘਟਨਾ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ। ਤਾਂ ਅੰਮ੍ਰਿਤਸਰ ਦੇ ਨਜ਼ਦੀਕ ਹਲਕਾ ਜੰਡਿਆਲਾ ਦੇ ਪਿੰਡ ਮੱਲੀਆਂ ਤੋਂ ਇਹ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਦੋ ਧਿਰਾਂ ਦੀ ਰੰਜਿਸ਼ ਦੇ ਚੱਲਦਿਆਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਤਹਿਤ ਇੱਕ ਨੌਜਵਾਨ ਵੱਲੋਂ ਆਪਣੇ ਸਾਥੀ ਦੇ ਨਾਲ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਮੈਡੀਕਲ ਸਟੋਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਾਂ ਇਸ ਦੀ ਵੀਡੀਓ ਹੈ ਜਿਹੜੀ ਹੁਣ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਆਧਾਰ ਦੇ ਉੱਤੇ ਪੁਲਿਸ ਵੱਲੋਂ ਮੈਡੀਕਲ ਸਟੋਰ ਦੇ ਮਾਲਕ ਦੇ ਬਿਆਨ ਦਰਜ ਕੀਤੇ ਗਏ ਨੇ ਤੇ ਬਿਆਨਾਂ ਦੇ ਉੱਤੇ ਪਰਚਾ ਦੇਣ ਦੀ ਗੱਲ ਵੀ ਆ ਪੁਲਿਸ ਵੱਲੋਂ ਆਖੀ ਜਾ ਰਹੀ ਹੈ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਜੰਡਿਆਲਾ ਦੇ ਐਸਐਚਓ ਨੇ ਆਖਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਸੀ ਕਿ ਪਿੰਡ ਮੱਲੀਆਂ ਦੇ ਵਿੱਚ ਇੱਕ ਮੈਡੀਕਲ ਸਟੋਰ ਉੱਤੇ ਗੋਲੀ ਚੱਲੀ ਹੈ। ਤਾਂ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਹੈ ਕਿ ਪਿੰਡ ਦੇ ਮੈਡੀਕਲ ਸਟੋਰ ਵਾਲੇ ਨੌਜਵਾਨ ਸਨਪ੍ਰੀਤ ਅਤੇ ਪਿੰਡ ਦੇ ਅਜੇ ਵਿੱਚ ਪਹਿਲਾਂ ਤੋਂ ਤਕਰਾਰ ਸੀ, ਜਿਸ ਦੇ ਚੱਲਦਿਆਂ ਪਹਿਲਾਂ ਵੀ ਦੋਵੇਂ ਨੌਜਵਾਨਾਂ ਵੱਲੋਂ ਆਪਣੇ ਸਾਥੀਆਂ ਨਾਲ ਇਕੱਠੇ ਹੋ ਕੇ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਸੀ, ਜਿਸ ਸੰਬੰਧੀ ਪਿੰਡ ਦੇ ਮੋਹਤਬਰਾਂ ਵੱਲੋਂ ਇਹਨਾਂ ਦਾ ਫੈਸਲਾ ਕਰਵਾ ਦਿੱਤਾ ਗਿਆ, ਪਰੰਤੂ ਫੈਸਲੇ ਦੋਵੇਂ ਸੋਸ਼ਲ ਮੀਡੀਆ ਦੇ ਉੱਤੇ ਹੁਣ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੇ ਲਈ ਪੋਸਟਾਂ ਪਾ ਰਹੇ ਸਨ, ਜਿਸ ਦੇ ਚੱਲਦਿਆਂ ਰੰਜਿਸ਼ ਅਜੇ ਵੱਲੋਂ ਆਪਣੇ ਪਿਤਾ, ਜੋ ਕਿ ਜੇਲ੍ਹ ਦੇ ਵਿੱਚ ਹੈ, ਉਸਦੇ ਲਾਇਸੈਂਸੀ ਹਥਿਆਰ ਦੇ ਨਾਲ ਮੈਡੀਕਲ ਸਟੋਰ ਦੇ ਬਾਹਰ ਗੋਲੀਆਂ ਚਲਾ ਦਿੱਤੀਆਂ ਗਈਆਂ, ਜੋ ਕਿ ਸਾਰਾ ਮਾਮਲਾ ਹੁਣ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਿਆ। ਤਾਂ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਤੇ ਪੀੜਤ ਨੌਜਵਾਨ ਦੇ ਬਿਆਨ ਦਰਜ ਕੀਤੇ ਗਏ ਨੇ। ਉੱਥੇ ਹੀ ਪੁਲਿਸ ਹੈ ਜਿਹੜੀ ਹੁਣ ਆ ਸੀਸੀਟੀਵੀ ਕੈਮਰੇ ਦੀ ਜਿਹੜੀ ਫੁਟੇਜ ਹੈ ਉਸ ਦੇ ਆਧਾਰ ਦੇ ਉੱਤੇ ਮੁਕੱਦਮਾ ਦਰਜ ਕਰਨ ਦੀ ਗੱਲ ਆਖ ਰਹੀ ਹੈ। ਉੱਥੇ ਹੀ ਲਾਇਸੈਂਸੀ ਪਿਸਤੌਲ ਦੇ ਮਾਲਕ ਤੇ ਵੀ ਐਕਸ਼ਨ ਲੈਣ ਦੀ ਗੱਲ ਕੀਤੀ ਗਈ। ਉਧਰ ਪਿੰਡ ਵਾਸੀਆਂ ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕੀਤੀ ਹੈ, ਨਾਲ ਹੀ ਪੁਲਿਸ ਕੋਲੋਂ ਸੁਰੱਖਿਆ ਦੀ ਹੁਣ ਮੰਗ ਕੀਤੀ ਗਈ ਹੈ।
ਗੋਲੀਆਂ ਦਾ ਹੁਣ ਕੀ ਪਤਾ ਮੈਨੂੰ, ਮੈਂ ਤੇ ਅੰਦਰ ਬੈਠਾ ਤੇ ਅੰਦਰ ਬੈਠਿਆਂ ਬਸ ਉਹ ਆਏ ਆ ਕਿਤੇ ਤੇ ਉਹਨਾਂ ਗੋਲੀਆਂ ਚਲਾਤੀਆਂ ਤੇ ਮੈਂ ਬਾਹਰ ਵੇਖਿਆ ਤੇ ਉਹ ਭੱਜ ਗਏ ਆ ਮੋਟਰਸਾਈਕਲ ਤੇ।
ਕਿੰਨੇ ਜਣੇ ਸੀ?
ਦੋ ਜਣੇ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੋਈ ਕਾਰਨ?
ਹੋਰ ਤਾਂ ਕੋਈ ਰੰਜਿਸ਼ ਨਹੀਂ, ਇਹੋ ਮੁੰਡਿਆਂ ਮੰਡਿਆਂ ਦਾ ਹੀ ਹੈਗਾ ਸੀ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਪੋਸਟਾਂ ਪਾਸਟਾਂ ਪਾਉਂਦੇ।
ਲੱਗਦਾ ਕੌਣ ਮੁੰਡੇ ਦਾ ਕੋਈ ਪਤਾ ਇਹਨਾਂ ਦਾ ਕੋਈ?
ਪੋਤਰਾ ਮੇਰਾ, ਉਹ ਨਹੀਂ, ਉਹਦਾ ਨਹੀਂ ਕੋਈ ਪਤਾ।
ਤੇ ਪੁਲਿਸ ਨੂੰ ਦਰ-
ਦਿੱਤੀ ਇਤਲਾਹ ਜੀ ਇਹਦੇ ਬਾਰੇ? ਪੁਲਿਸ ਨੂੰ ਇਤਲਾਹ ਦਿੱਤੀ ਇਹਦੇ ਬਾਰੇ?
ਹਾਂਜੀ।
ਦਰਖਾਸਤ ਦਿੱਤੀ ਹੈ, ਕੀ ਕਹਿੰਦੇ ਪੁਲਿਸ ਵਾਲੇ ਦੀ ਕਾਰਵਾਈ?
ਪੁਲਿਸ ਵਾਲੇ ਬਿਆਨ ਸਾਡੇ ਲੈ ਲਏ ਆ, ਲਿਖ ਲਏ ਉਹਨਾਂ ਨੇ ਬਸ।
ਕਾਹਦੀ ਦੁਕਾਨ ਕਰਦੇ ਤੁਸੀਂ?
ਮੈਡੀਕਲ ਸਟੋਰ ਆ।
ਮੈਡੀਕਲ ਕਿਹੜੀ ਜਗ੍ਹਾ ਜੀ?
ਆਹ ਵੇਖੋ ਇੱਥੇ ਮੱਲੀ।
ਪਿੰਡ ਮੱਲੀਆਂ। ਪਿੰਡ ਮੱਲੀਆਂ ਵਿੱਚ।
ਮੈਂ ਕੀ ਮੰਗ ਕੀ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਹੋਰ ਅਸੀਂ ਮੰਗ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ।
ਇੱਕ ਮਿੰਟ, ਇੱਕ ਮਿੰਟ। ਹਾਂਜੀ, ਕੀ ਨਾਮ ਸਰ ਆਪਣਾ?
ਮੇਰਾ ਨਾਂ ਜੀ ਇੰਦਰਜੀਤ ਸਿੰਘ ਮੱਲੀ।
ਹਾਂਜੀ, ਅੱਜ ਜਿਹੜੀ ਇੱਥੇ ਗੋਲੀ ਚੱਲੀ ਮੈਡੀਕਲ ਸਟੋਰ ਤੇ, ਕੀ ਗੱਲ ਹੋਈ ਹੈ?
ਇਹ ਜੀ ਸਾਡਾ ਭਤੀਜਾ ਵਾ, ਉਹਦਾ ਗਾੜੀ ਬੇਟਾ ਵਾ, ਪੋਤਰਾ ਸਾਡਾ। ਉਹਨੇ ਮੈਡੀਕਲ ਸਟੋਰ ਇੱਥੇ ਪਾਇਆ ਤੇ ਉਹ ਦੁਪਹਿਰ ਨੂੰ ਅਚਨਚੇਤ ਬੈਠੇ ਸੀਗੇ ਉਹਦੇ ਫਾਦਰ ਸਾਹਿਬ ਜਸਵੀਰ ਸਿੰਘ ਦੀ ਨਿਹਾਲ ਸਿੰਘ। ਉਹ ਦੋ ਅਣਪਛਾਤੇ ਵਿਅਕਤੀ ਆਏ, ਉਹਨਾਂ ਨੇ ਮੂੰਹ ਸਿਰ ਬੱਧੇ ਸੀ। ਉਹਨਾਂ ਨੇ ਆਣ ਕੇ ਗੋਲੀਆਂ ਚਲਾਤੀਆਂ ਸਿੱਧੀਆਂ, ਜੋ ਕਿ ਸਾਡੀ ਉਹ ਚੰਗੀ ਕਿਸਮਤ ਹੀ, ਉਹ ਪਰਮੇਸ਼ਰ ਜਾਣਦਾ ਵੀ ਜਿਹੜਾ ਉਹ ਸਾਈਡ ਤੇ ਡਿੱਗ ਪਿਆ ਗੋਲੀ ਲੱਗਣ ਤੋਂ ਬਗੈਰ ਹੀ, ਉਹ ਗੋਲੀ ਤੋਂ ਬਚ ਗਏ। ਬਾਕੀ ਉਹਨਾਂ ਨੇ ਸਾਡਾ ਬੜਾ ਤਗੜਾ ਨੁਕਸਾਨ ਕਰ ਦੇਣਾ ਸੀ। ਤੇ ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਦੇ ਨਾਲ ਹੀ, ਨਾ ਪਿੰਡ 'ਚ ਨਾ ਇਲਾਕੇ ਦੇ ਵਿੱਚ। ਤੇ ਕੋਈ ਬੱਚਿਆਂ ਬੱਚਿਆਂ ਦੀ ਆ, ਜਦੋਂ ਕਦੇ ਸਕੂਲ ਟਾਈਮ ਤੇ ਪੁਰਾਣਾ ਕੋਈ ਹੋਊਗਾ ਇਹਨਾਂ ਦਾ ਡਿਸਪਿਊਟ, ਉਹਦੇ ਵਿੱਚ ਸਾਨੂੰ ਨਹੀਂ ਪਤਾ, ਪਰ ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ।
ਕਿੰਨੀਆਂ ਗੋਲੀਆਂ ਚੱਲੀਆਂ ਇਹ?
ਇੱਥੇ ਜੀ ਚਾਰ ਗੋਲੀਆਂ ਚੱਲੀਆਂ ਜੀ।
ਕਿੰਨੀਆਂ ਬਰਾਮਦ ਕਿੰਨੀਆਂ ਹੋਈਆਂ?
ਤਿੰਨ
ਬਰਾਮਦ ਕਹਿੰਦੇ ਤਿੰਨ ਹੋਈਆਂ ਜੀ।
ਤਿੰਨ ਹੋਈਆਂ, ਤਿੰਨ ਹੀ ਚੱਲੀਆਂ, ਤਿੰਨ ਹੀ ਬਰਾਮਦ ਹੋਈਆਂ, ਚੌਥਾ
ਤਿੰਨ ਤਿੰਨ ਬਰਾਮਦ ਹੋ ਗਏ।
ਤਿੰਨ ਹੀ ਚੱਲੀਆਂ ਗੋਲੀਆਂ।
ਚਲੋ, ਤੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ?
ਇੱਕ ਬੈਕ ਫਾਇਰ।
ਹਾਂਜੀ,
ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜੀ, ਪੁਲਿਸ ਨੇ ਸਾਡੀ ਪੂਰੀ ਹੈਲਪ ਕੀਤੀ ਆ, ਪੂਰੀ ਮਦਦ ਕੀਤੀ ਆ, ਪੁਲਿਸ ਮੌਕੇ ਤੇ ਆਈ ਆ।
ਉਹ ਉਸੇ ਵੇਲੇ ਆ ਗਈ ਪੰਦਰਾਂ ਮਿੰਟਾਂ ਬਾਅਦ।
ਤੁਸੀਂ ਕੀ ਮੰਗ ਕਰਦੇ ਹੋ?
ਤੇ ਮੰਗ ਸਾਨੂੰ ਇਨਸਾਫ ਚਾਹੀਦਾ ਜੀ। ਸਾਨੂੰ ਤਾਂ ਹੁਣ ਚੌਵੀ ਘੰਟੇ ਦਾ ਖਤਰਾ ਪੈ ਗਿਆ। ਚੌਵੀ ਘੰਟੇ ਹੀ ਸਾਨੂੰ ਜਿੰਨਾ ਸਾਡਾ ਪਰਿਵਾਰ ਆ ਇਹ ਖਤਰੇ ਦੇ ਵਿੱਚ ਹੀ ਆ। ਅਸੀਂ ਡਿਪਾਰਟਮੈਂਟ ਕੋਲੋਂ ਮੰਗਦੇ ਆ ਵੀ ਸਾਡਾ ਹੈਲਪ ਤੇ ਸਾਡੀ ਸੁਰੱਖਿਆ ਜਿਹੜੀ ਉਹ ਯਕੀਨੀ ਬਣਾਈ ਜਾਵੇ।
ਕਿਸੇ ਵੇਲੇ ਵੀ ਕੁਝ ਹੋ ਸਕਦਾ ਜੀ ਦੁਬਾਰਾ ਫੇਰ।
ਕੀ ਨਾਮ ਹੈ ਆਪਣਾ?
ਬਲਦੇਵ ਸਿੰਘ।
ਹਾਂਜੀ, ਕੀ ਗੱਲ ਹੋਈ ਹੈ ਜੀ, ਘਟਨਾ ਜੀ?
ਇੱਥੇ ਗੋਲੀ ਚੱਲੀ ਆ ਕਿ ਇੱਥੇ ਗੋਲੀ ਪਹਿਲੀ ਵਾਰ ਨਹੀਂ ਚੱਲੀ, ਚਾਰ ਦਿਨ ਪਹਿਲਾਂ ਵੀ ਚੱਲੀ ਆ। ਕਿ ਇਹ ਇੱਕ ਖੇਡ ਬਣ ਗਈ ਆ ਮੱਲੀਆਂ ਦੇ ਵਿੱਚ ਕਿ ਜਦੋਂ ਵੀ ਦੇਖੋਗੇ, ਕੁਛ ਵੀ ਕਰੋਗੇ ਤੇ ਕੁਛ ਨਾ ਕੁਛ ਤੁਹਾਨੂੰ ਗੋਲੀ ਦੀ ਆਵਾਜ਼ ਆਉਂਦੀ ਹੈ ਇੱਥੇ। ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਕਾਬੂ ਕਿਉਂ ਨਹੀਂ ਪੈਣ ਡਿਆ? ਕੀ ਗੱਲ ਆ ਕਿ ਇਸ ਪਿੰਡ ਦੇ ਉੱਤੇ ਕੰਟਰੋਲ ਨਹੀਂ ਹੋ ਸਕਦਾ?
ਹੁਣ ਹੁਣ ਜਿੰਨ
ਪੰਜ ਚਾਰ ਦਿਨ ਉਹ ਚੌਂਕ ਦੇ ਵਿੱਚ ਚੱਲੀ ਆ ਗੋਲੀ।
ਕਿ
ਹੁਣ ਕਿ ਹੁਣ ਜਿਹੜੀ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ, ਕੋਈ ਪਤਾ ਲੱਗਾ ਕੀ ਕਾਰਨ ਹੈ, ਕੀ ਆ, ਕਿੰਨੇ ਬੰਦੇ ਆਏ ਸੀ ਇੱਥੇ?
ਦੋ ਬੰਦੇ ਵੀਡੀਓ ਦਿਖਣ ਡਏ ਆ। ਦੋ ਦਿਨ ਪਹਿਲੋਂ, ਤਿੰਨ ਦਿਨ ਫੇ ਪਹਿਲੋਂ ਗੋਲੀ ਚੱਲੀ ਆ ਡਿਸਪੈਂਸਰੀ ਦੇ ਕੋਲ, ਉਹਦੇ ਵਿੱਚ ਵੀ ਵਾਲ-ਵਾਲ ਬੰਦਾ ਬਚ ਗਿਆ ਵਾ। ਪਰ ਇਹ ਗੱਲ ਐਡੀ ਚੰਗੀ ਨਹੀਂ ਆ ਕਿ ਜਿਹੜੀ ਕਿ ਰੋਜ਼ ਗੋਲੀ ਚੱਲੇ ਇਹ ਪਿੰਡ ਦੇ ਵਿੱਚ। ਪ੍ਰਸ਼ਾਸਨ ਕੀ ਕਰਨ ਡਿਆ ਵਾ? ਉਹ ਕਿੱਥੇ ਬੈਠਾ ਵਾ? ਉਹ ਤਨਖਾਹਾਂ ਨਹੀਂ ਲੈਣ ਡਿਆ?
ਕੀ ਮੰਗ ਕਰਦੇ ਤੁਸੀਂ? ਕੀ
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਫੁੱਲੀ ਹਰ ਟਾਈਮ ਚੌਵੀ ਸੱਤ ਦੇ ਉੱਤੇ ਸਿਕਿਉਰਿਟੀ ਚਾਹੀਦੀ ਆ ਪਿੰਡ ਮੱਲੀਆਂ ਦੇ ਵਿੱਚ, ਕਿਉਂਕਿ ਕਿਸੇ ਦੇ ਧੀ ਪੁੱਤ ਦੀ ਜਾਨ ਜਾਵੇ, ਕੁਛ ਹੋਵੇ ਤੇ ਉਹਨ ਉਹਦਾ ਜ਼ਿੰਮੇਵਾਰ ਕੌਣ ਆ?
ਕਿਸੇ ਵੀ ਕਿਸੇ ਵੀ ਵੇਲੇ ਵੀ ਹਾਦਸਾ ਹੋ ਸਕਦਾ।
ਪ੍ਰਸ਼ਾਸਨ ਮੰਨੂਗਾ? ਫਿਰ ਜੇ ਇੱਥੇ ਹੀ ਗੱਲ ਚੱਲ ਗਈ ਤੇ ਵਾਪਸੀ ਵੀ ਕੁਛ ਹੋ ਸਕਦੀ ਆ, ਫੇਰ ਕੌਣ ਕੌਣ ਮੰਨੂਗਾ ਕਿ ਕੌਣ ਕਿਹਦੀ ਜ਼ਿੰਮੇਵਾਰੀ ਆ ਇਹ?
ਸਾਨੂੰ ਅ, ਪੌਣੇ ਕੁ ਦੋ ਵਜੇ ਇਹਦੀ ਸੂਚਨਾ ਮਿਲੀ ਸੀਗੀ ਵੀ ਮੱਲੀਆਂ ਪਿੰਡ ਦੇ ਵਿੱਚ ਅ, ਫਾਇਰ ਹੋਇਆ ਵਾ। ਅਸੀਂ ਤੁਰੰਤ ਮੌਕੇ ਤੇ ਵਿਦਨ ਨੋ ਟਾਈਮ ਪਹੁੰਚੇ ਆ। ਪਹੁੰਚ ਕੇ ਤਸਦੀਕ ਕੀਤੀ ਆ ਸੀਸੀਟੀਵੀ ਦੇ ਆਧਾਰ ਤੇ ਵੀ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ। ਉਹਨਾਂ ਦਾ ਲੜਕਾ ਵਾ ਸਨਮਪ੍ਰੀਤ ਸਿੰਘ, ਉਮਰ ਉਹਦੀ ਹੈਗੀ ਚੌਵੀ ਪੱਚੀ ਸਾਲ। ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡਿਆਲੇ ਦੇ ਅਜੇ ਵਿਰਕ ਨਾਂ ਦਾ ਮੁੰਡਾ ਵਾ, ਜਿਹਦੇ ਨਾਲ ਤਕਰਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ ਮੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜ੍ਹੇ ਦਿਨ, ਦੋ ਤਿੰਨ ਦਿਨ ਪਹਿਲਾਂ। ਉਹ ਦਿਨ ਮੋਹਤਬਾਰ ਵਿਅਕਤੀਆਂ ਨੇ ਵਿੱਚ ਪੈ ਕੇ ਤੇ ਇਹਨਾਂ ਨੂੰ ਹਟ ਹਟਾ ਕਰਾ ਦਿੱਤਾ। ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਤਕਰਾਰਬਾਜ਼ੀ ਚੱਲ ਰਹੀ ਸੀਗੀ। ਅੱਜ ਉਹਨੇ ਉਹਨੂੰ ਮੈਸੇਜ ਕੀਤਾ ਵੀ ਤੂੰ ਅ, ਚੰਗੀ ਨਹੀਂ ਕੀਤੀ, ਤੇ ਜਿਹੜਾ ਸਨਮਪ੍ਰੀਤ ਆ ਉਹਨੇ ਉਹਨੂੰ ਕਹਿ ਤਾ ਵੀ ਯਾਰ ਮੈਂ ਠੀਕ ਨਹੀਂ ਆ, ਮੈਂ ਬੈੱਡ ਤੇ ਆ, ਮੇਰੇ ਸੱਟ ਲੱਗੀ ਆ, ਤੂੰ ਜੋ ਕਰਨਾ ਮੈਨੂੰ ਠੀਕ ਹੋ ਲੈਣ ਦੇ, ਵੇਖ ਲਈ ਮੇਰੇ ਨਾਲ। ਇਸੇ ਗੱਲ ਤੋਂ ਗੁੱਸੇ 'ਚ ਆ ਕੇ ਤੇ ਉਹਨੇ ਅੱਜ ਉਹਨਾਂ ਦੇ ਬੂਹੇ ਅਗਾੜੀ ਜਿਹੜੇ ਆ ਫਾਇਰ ਕੀਤੇ ਆ ਤੇ ਅਸੀਂ ਪਰਿਵਾਰ ਨੂੰ ਅ, ਬੁਲਾਇਆ ਵਾ। ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਤੇ ਗ੍ਰਿਫਤਾਰ ਕਰਕੇ ਤੇ ਮੁਕੱਦਮੇ ਦੀ ਤਫਤੀਸ਼ ਮੁਕੰਮਲ ਕਰਕੇ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਰਿਪੋਰਟ ਪੇਸ਼ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਚੱਲੇ?
ਸਰ ਲੱਗਦਾ ਨਹੀਂ ਹੈ
ਕਿੰਨੇ ਰਾਉਂਡ ਚੱਲੇ, ਕਿੰਨੇ ਫਾਇਰ ਹੋਏ?
ਤਿੰਨ ਫਾਇਰ ਹੋਏ ਆ ਜੀ।
ਸਰ ਲੱਗਦਾ ਨਹੀਂ ਹੈ ਕਿ ਬੱਚਿਆਂ ਨੂੰ ਜ਼ਿਆਦਾ ਖੁੱਲ੍ਹ ਮਿਲਦੀ ਜਾ ਰਹੀ ਹੈ, ਜ਼ਿਆਦਾ ਕ੍ਰਾਈਮ ਵੱਧਦਾ ਜਾ ਰਿਹਾ?
ਬਿਲਕੁਲ ਤੁਹਾਡੀ ਗੱਲ ਬਹੁਤ ਜ਼ਿਆਦਾ ਤੁਸੀਂ ਵੈਲਿਡ ਗੱਲ ਕੀਤੀ ਆ, ਬਹੁਤ ਜ਼ਿਆਦਾ ਵੈਲਿਡ ਗੱਲ ਕੀਤੀ ਤੁਸੀਂ। ਬੱਚਿਆਂ ਦੇ ਉੱਪਰ ਮਾਂ ਪਿਓ ਦਾ ਕੰਟਰੋਲ ਜਿਹੜਾ ਨਾ ਖਤਮ ਹੁੰਦਾ ਜਾ ਰਿਹਾ ਵਾ। ਦੇਖੋ ਇਹ ਅ, ਅੱਜ ਇਹ ਇਨਸੀਡੈਂਟ ਜਿਹੜਾ ਵਾ ਅ, ਬਚਾਅ ਹੋ ਗਿਆ ਵਾ। ਜੇ ਬਾਹਰ ਲੜ ਪੈਂਦੇ ਬੱਚੇ ਤੇ ਫਿਰ ਇਹ ਕਿੰਨੇ ਬੱਚੇ ਕਿੰਨਿਆਂ ਦਾ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ। ਕਿਸੇ ਦੇ ਗੋਲੀ ਵੀ ਲੱਗ ਸਕਦੀ ਸੀ, ਕੋਈ ਮਰ ਵੀ ਸਕਦਾ ਸੀ, ਕੋਈ ਇੰਜਰਡ ਹੋ ਸਕਦਾ ਸੀ। ਅੱਜ ਕੱਲ੍ਹ ਇੱਕ ਇੱਕ ਬੱਚਾ ਲੋਕਾਂ ਦਾ, ਲੋਕੀ ਉਹਨੂੰ ਵੀ ਕੰਟਰੋਲ ਕਰਨ ਤੋਂ ਅਸਮਰੱਥ ਹੋ ਗਏ ਆ। ਪਤਾ ਨਹੀਂ ਅ, ਅ, ਕਿਉਂ ਬੱਚਿਆਂ ਨੂੰ ਇੰਨੀ ਇਹਨਾਂ ਨੇ ਖੁੱਲ੍ਹ ਦੇ ਦਿੱਤੀ ਆ ਕਿ ਤੁਸੀਂ ਜਿੱਧਰ ਮਰਜ਼ੀ ਜਾਓ ਆਓ। ਲਾਇਸੈਂਸੀ ਵੈਪਨ ਜਿਹੜੇ ਖੋਲ ਮਿਲੇ ਉਹ ਲਾਇਸੈਂਸੀ ਵੈਪਨ ਦੇ ਮਿਲੇ ਆ। ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਅ, ਜਿਹੜਾ ਲਾਇਸੈਂਸੀ ਵੈਪਨ ਲੈ ਕੇ, ਪੇਰੈਂਟਸ ਦਾ ਲਾਇਸੈਂਸੀ ਵੈਪਨ ਲੈ ਕੇ ਬੱਚੇ ਤੇ ਕੀ ਕਰਦੇ ਫਿਰਦੇ ਆ।
ਉਹ ਸਰ ਇਸ ਗੱਲ ਹੈ, ਹਥਿਆਰਾਂ ਤੇ ਤੇ ਇਸ ਹਿਸਾਬ ਨਾਲ ਪਾਬੰਦੀ ਲੱਗਣੀ ਚਾਹੀਦੀ ਜਿੱਦਾਂ ਕਿ ਇਹਨਾਂ ਦੇ ਆਪਣੇ ਕੰਟਰੋਲ 'ਚ ਹਥਿਆਰ ਨਹੀਂ ਰਹਿੰਦੇ, ਅੱਗੇ ਬੱਚਿਆਂ ਦੇ ਹੱਥਾਂ ਵਿੱਚ ਲੈ ਕੇ ਘੁੰਮਦੇ ਫਿਰਦੇ ਰਹਿੰਦੇ। ਇੱਥੇ ਵੀ ਕੋਈ ਨਾ ਕੋਈ।
ਬਿਲਕੁਲ, ਇਹ ਅਸੀਂ ਹੁਣ ਅ, ਆਫਟਰ ਰਜਿਸਟ੍ਰੇਸ਼ਨ ਜਿਹੜੀ ਜਦੋਂ ਤਫਤੀਸ਼ ਕਰਾਂਗੇ, ਪੂਰੀ ਡੂੰਘਾਈ ਨਾਲ ਤਫਤੀਸ਼ ਕਰਕੇ, ਤੇ ਜਿਹੜਾ ਇਹ ਲਾਇਸੈਂਸੀ ਵੈਪਨ ਆ ਇਹਨੂੰ ਵੀ ਚੈੱਕ ਕਰਾਉਣ ਤੋਂ ਬਾਅਦ ਇਹਦਾ ਅ, ਜਿਹੜਾ ਹੈਗਾ ਵਾ ਉਹਦੇ ਤੇ ਕਾਰਵਾਈ ਕੀਤੀ ਜਾਊਗੀ। ਉਹਦੇ ਪਿਓ ਤੇ ਵੀ ਪਤਾ ਲੱਗਾ ਵੀ ਉਹ ਜਿਹੜਾ ਅ, ਅਜੇ ਆ ਵਿਰਕ, ਉਹਦਾ ਪਿਓ ਪਹਿਲਾਂ ਹੀ ਜਿਹੜਾ ਵਾ ਉਹ ਕਿਸੇ ਮੁਕੱਦਮੇ 'ਚ ਜੇਲ੍ਹ 'ਚ ਆ, ਤੇ ਹੋ ਸਕਦਾ ਵਾ ਕਿ ਪਿੱਛੋਂ ਉਹਨੇ ਉਹਦੇ ਜੇਲ੍ਹ 'ਚ ਜਾਣ ਤੋਂ ਬਾਅਦ ਫਾਇਦਾ ਉਠਾਇਆ ਹੋਵੇ ਇਸ ਗੱਲ ਦਾ। ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ।
ਇਹ ਜਿਹੜੇ ਬੱਚੇ ਕ੍ਰਾਈਮ ਵੱਲ ਜ਼ਿਆਦਾ ਵੱਧ ਰਹੇ ਹੈਗੇ ਆ, ਇਹਨਾਂ ਵਾਸਤੇ ਕੀ ਕਰ ਰਹੀ ਪੁਲਿਸ?
ਮੇਰੀ ਤੇ ਇਹੋ ਹੀ ਰਿਕੁਐਸਟ ਆ ਸਾਰਿਆਂ ਨੂੰ ਵੀ ਇੱਕ ਤੇ ਹਥਿਆਰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੇ ਜਾਣ, ਦੂਸਰਾ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਜ਼ ਹੈਗੀਆਂ ਵਾ ਉਹ ਮਾਂ ਪਿਓ ਵਾਚ ਕਰੇ, ਉਹਨਾਂ ਦੀਆਂ ਯਾਰ ਦੋਸਤ ਜਿਹੜੇ ਉਹਨਾਂ ਦਾ ਬੈਕਗਰਾਉਂਡ ਚੈੱਕ ਕਰੇ ਵੀ ਉਹਨਾਂ ਦਾ ਕਿਸੇ ਮਾੜੇ ਬੰਦੇ ਨਾਲ, ਕ੍ਰਿਮੀਨਲ ਵਿਅਕਤੀ ਨਾਲ ਯਾਰੀ ਦੋਸਤੀ ਤੇ ਨਹੀਂ। ਅੱਜ ਕੱਲ੍ਹ ਬੱਚੇ ਆਪਣਾ ਟੌਰ ਬਣਾਉਣ ਦੀ ਖਾਤਰ ਬਿਨਾਂ ਬਿਨਾਂ ਵਜ੍ਹਾ ਜਿਹੜੀਆਂ ਵਾ ਉਹ ਵੈਪਨਸ ਦੇ ਨਾਲ ਫੋਟੋਆਂ ਪਾ ਦਿੰਦੇ ਆ, ਕ੍ਰਿਮੀਨਲਸ ਦੇ ਨਾਲ ਫੋਟੋਆਂ ਪਾ ਦਿੰਦੇ ਆ। ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ, ਇਹ ਅ, ਬੱਚਿਆਂ ਦੇ ਭਵਿੱਖ ਵਾਸਤੇ ਖਤਰਨਾਕ ਆ ਔਰ ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਬਾਰੇ ਜਿਹੜਾ ਪੂਰਾ ਅ, ਖਿਆਲ ਰੱਖਣਾ ਚਾਹੀਦਾ।